ਗਾਇਸ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my new vlog. ਅੱਜ ਦੋ ਦਿਨਾਂ ਬਾਅਦ ਸਕੂਲ ਜਾਂਦੇ, ਕਿਉਂਕਿ ਦੋ ਦਿਨ ਛੁੱਟੀ ਸੀਗੀ। ਤੇ ਸਵੇਰੇ ਸਵੇਰੇ ਅਸੀਂ ਨਾਸ਼ਤਾ ਕਰ ਰਹੇ ਹਾਂ, ਸਵੇਰੇ ਹੀ ਹੁੰਦਾ ਵੈਸੇ। ਆਲੂ ਦਾ ਪਰੌਂਠਾ ਮੰਮੀ ਨੇ ਬਣਾਇਆ ਸੀ ਅਭੀ ਰੋਜ਼ ਹੀ, ਦਾਲ ਤੇ ਆਲੂ। ਆਲੂ ਦਾ ਪਰੌਂਠਾ ਵਧੀਆ ਲੱਗਦਾ ਵੈਸੇ ਤਾਂ।
ਲੋ ਜੀ, ਮਨਪ੍ਰੀਤ ਪੌਦੇ ਪਾਈ ਜਾਂਦੀ ਪਾਣੀ। ਪਾਣੀ ਕਿੰਨੇ ਸੁੱਕੇ ਪਏ ਨੇ। ਮੈਂ ਕੱਲ ਵੀ ਕਿਹਾ ਸੀ, ਕੱਲ ਪਾਇਆ ਨਹੀਂ ਸੀ? ਪਾਣਾ ਸੀ ਯਾਰ।
ਪਾਣਾ ਸੀ, ਮੈਂ ਕਰੇ ਸੀ ਕੱਲ ਕਹਿੰਦੀ ਰਹੀ ਹਾਂ ਕਿ ਪਾਣੀ ਪਾ ਦਿਆ ਜੇ ਬਾਅਦ।
ਮੈਂ ਉਦੋਂ ਹੀ ਕਿਹਾ ਹੋਣਾ ਜਦੋਂ ਮੈਂ ਤੇਰੇ ਨਾਲ ਸੀ, ਆਪਾਂ ਇਕੱਠੇ ਹੀ ਗਏ ਸੀ, ਇਕੱਠੇ ਹੀ ਆਏ ਸੀ।
ਅੱਛਾ।
ਆਹੋ, ਮੈਂ ਪਹਿਲਾਂ ਤਾਂ ਨਹੀਂ ਗਿਆ ਸੀ ਤੇਰੇ ਤੋਂ। ਜਮਾਂ ਵਿਚਾਰੇ ਨਾ ਉਹ ਸੁੱਕੇ ਪਏ ਸੀ। ਚਲੋ, ਇਹ ਥੱਲੋਂ ਤਾਂ ਗਿੱਲੇ ਹੁੰਦੇ ਨੇ, ਉੱਤੇ ਮਿੱਟੀ ਸੁੱਕ ਜਾਂਦੀ ਹੈ ਨਾ। ਤੇ ਉਹ ਜਿਹੜਾ ਪਰਲੇ ਪਾਸੇ ਕੱਲ ਪੌਦਾ ਲਿਆਂਦਾ ਨਾ, ਉਹਦੇ ਚੋਂ ਪਾ ਦੇ ਥੋੜੀ ਜੀ, ਉਹ ਦਵਾਈ ਪਾ ਕੇ ਤੇ ਪਾਣੀ ਪਾ ਦੇ ਉੱਤੋਂ। ਸਹੀ ਰਹੋ। ਲਓ ਜੀ, ਅੱਜ ਲੱਗ ਗਈ ਕੱਪੜਿਆਂ ਵਾਲੀ ਮਸ਼ੀਨ। ਤੇ ਕਿੰਨਾ ਟਾਈਮ ਆ? ਮੈਂ ਤਾਂ ਤੁਹਾਡੀ ਕੀ ਹੁੰਦਾ ਸੀ ਤੈਨੂੰ, ਮੈਂ ਹੁਣ ਵੀ ਆਈ, ਹੁਣ ਵੀ ਆਈ ਹੈਂ। ਚੱਲ ਪਾ ਲੈ ਫਿਰ। ਕੱਪੜੇ ਸੁੱਕਣੇ ਪਾ ਰਹੀਏ ਤੇ ਲੱਗ ਜੇਗਾ ਅਜੇ ਅੱਧਾ ਘੰਟਾ ਹੋਰ ਸਾਰੇ ਕੰਮ ਤੇ।
ਹਾਂਜੀ, ਤੁਸੀਂ ਕਹਿੰਦੇ ਹੋ ਨਾ ਕਿ ਮੈਂ ਹੀ ਜ਼ਿਆਦਾ ਰੁੱਸਦੀ ਰਹਿੰਦੀ ਆ। ਦੇਖੋ, ਅੱਜ ਇਹ ਰੁੱਸ ਰਹੇ ਨੇ ਮੇਰੇ ਨਾਲ। ਕਿੱਥੇ ਬਾਹਰ ਪਏ ਨੇ ਲੰਮੇ, ਇੱਕੋ ਬਹਾਨਾ ਹੋ ਰਿਹਾ ਹੈਗਾ, ਮੇਰਾ ਸਿਰ ਦਰਦ ਹੋ ਰਿਹਾ।
ਮੇਰਾ ਇਕੱਲੀ ਦਾ ਹੀ ਹੁੰਦਾ, ਮੇਰਾ ਵੀ ਹੁੰਦਾ। ਪਰ ਆਇਆ ਤੂੰ ਕੰਮ ਕਰ।
ਆ ਦੇਖ, ਗੁੱਸੇ ਨਾਲ ਮੇਰੇ ਨਾਲ ਕਿੰਨਾ ਬੋਲਦੇ।
ਹੈਗਾ ਮੈਂ ਤਾਂ ਗੁੱਸੇ ਪਰ ਆਇਆ ਤੂੰ।
ਦਵਾਈ ਲੈਣ ਚੱਲ।
ਜਮਾਂ ਨਹੀਂ ਜਾਂਦਾ ਕਿਤੇ ਵੀ।
ਕਿਉਂ ਨਹੀਂ ਜਾਂਦਾ? ਚੱਲ ਚੱਲ, ਖੜਾ ਹੋ, ਖੜਾ ਹੋ ਜਾ, ਖੜਾ ਹੋ ਜਾ, ਗੁੱਸੇ ਨਾ ਹੋ, ਖੜਾ ਹੋ ਜਾ। ਵੇਖ ਲੈ, ਮੈਂ ਮੰਨ ਜਾਨੀ ਆ, ਤੂੰ
ਨਾ ਕਰਨਾ।
ਕਰ ਕਿਉਂ ਨਾ, ਕਰਾਂਗੀ ਮੈਂ ਤਾਂ। ਚੱਲ ਖੜਾ ਹੋ, ਖੜਾ ਹੋ ਜਾ।
ਨਹੀਂ ਜਾਣਾ ਜਦੋਂ ਮੈਂ ਕਿਤੇ ਵੀ ਯਾਰ।
ਕਿਤੇ ਨਹੀਂ ਜਾਣਾ?
ਨਹੀਂ ਜਾਣਾ ਮੈਂ ਕਿਤੇ ਵੀ।
ਉਹਨੇ ਕਹਿੰਦੇ ਤੇ ਜਿੱਥੇ ਤੇਰੀ ਦਵਾਈ ਲਿਆਂਦੀ, ਉੱਥੋਂ ਮੈਂ ਲਿਆਵਾਂਗਾ।
ਉਹ ਮੈਨੂੰ ਵੀ ਲੈਣੀ ਪੈਣੀ ਹੈ ਫਿਰ।
ਫਤਿਹਾਬਾਦ ਤੋਂ। ਮੈਂ ਕਹਿੰਦੀ ਵੀ ਇੱਕ ਵਾਰੀ ਇੱਥੋਂ ਲੈ ਲੈ, ਫਿਰ ਉਸ ਤੋਂ ਬਾਅਦ ਲਿਆਵਾਂਗੀ ਫਤਿਹਾਬਾਦ ਤੋਂ।
ਖਾ ਕੇ ਲੇਟੇ ਰਿਹਾ ਕਰਾਂਗੇ, ਨਾ ਸੁੱਧ ਰਿਹਾ ਕਰਨਾ ਖੁਦ। ਇਹ ਠੀਕ ਆ ਆਪਣੀ ਜ਼ਿੰਦਗੀ ਬਸ।
ਹਾਂਜੀ, ਮੰਮੀ ਜੀ ਇੱਥੇ ਮਾਰਦੇ ਪਏ ਨੇ ਪੋਚਾ। ਮਾਰਦੇ ਨਹੀਂ ਪਏ ਵੈਸੇ ਕਿਸੇ ਨੂੰ, ਨੀਚੇ ਫਰਸ਼ ਤੇ ਮਾਰਦੇ ਪਏ ਨੇ। ਹੋ ਗਿਆ ਸਾਰਾ ਕੰਮ ਅੱਜ? ਠੀਕ ਰਹੇ?
ਠੀਕ ਸੀ।
ਦਵਾਈ ਲਓ ਫਿਰ। ਜੀ ਮੰਮੀ ਜੀ ਇੱਥੇ ਬਣਾਉਂਦੇ ਪਏ ਨੇ ਚਾਹ ਤੇ ਉੱਪਰ ਦੇਖੋ ਪੱਖਾ ਚੱਲਦਾ ਪਿਆ।
ਗਰਮੀ ਹੋਈ ਖੜੀ ਹੈ, ਠੀਕ ਹੈ ਨਾ?
ਗਰਮੀ ਹੋਈ ਖੜੀ ਤੇ ਹੁਣੇ ਬੁਝਾਤਾ ਸੀਗਾ।
ਫਿਰ ਮੈਂ ਤੇਜ਼ ਕਰਤਾ ਹੁਣ।
ਅੱਛਾ ਜੀ।
ਹੋਰ ਖੜੀ ਹੈ।
ਮੈਂ ਮੈਂ ਨਹੀਂ ਪੀ ਮੈਂ ਮੈਂ ਪੀ ਨਹੀਂ ਪੀ ਪੀਊਂਗੀ, ਨਹੀਂ ਪੀਂਦੀ। ਹਾਂਜੀ, ਮੈਂ ਆ ਗਈ ਛੱਤ ਤੇ, ਬਹੁਤ ਦਿਨਾਂ ਬਾਅਦ ਆਈ ਸੀ। ਆਈਆਂ ਜਿਹੜੀ ਦੋ ਛੁੱਟੀਆਂ ਹੋਰ ਹੋ ਗਈਆਂ। ਅੱਜ ਅੱਜ ਗਏ ਸੀ, ਪਹਿਲੇ ਵੀ ਦੋ ਛੁੱਟੀਆਂ ਸੀ, ਫਿਰ ਦੋ ਛੁੱਟੀਆਂ ਹੋਈਆਂ ਕਿ ਕੱਲ ਇਲੈਕਸ਼ਨ ਹੈਗੀ ਹੈ। ਤੇ ਚਲੋ ਦੇਖਦੇ ਹਾਂ ਉੱਧਰ ਜਾ ਕੇ ਕੀ ਬਣਦਾ ਵੇ। ਵੈਸੇ ਥੱਲੇ ਵੀਰੇ ਵੀ ਖੇਡਦੇ ਪਏ ਨੇ, ਮੈਂ ਦਿਖਾਨੀ ਆ ਜੀ। ਇੱਥੇ ਵੀਰਾ ਜੀ ਬੈਟ ਬਾਲ ਖੇਡਦਾ ਪਿਆ ਆਪਣੇ ਦੋਸਤਾਂ ਨਾਲ। ਇੱਥੇ ਕਿਤੇ ਫਿਰਦੇ ਨੇ ਉਹ ਵੀ, ਦਿਖਾ ਦਿਖਦੇ ਨਹੀਂ ਪਏ ਤੁਹਾਨੂੰ। ਵੀਰਾ ਮਸਤ ਖੇਡਦਾ ਵੈਸੇ ਤਾਂ ਬੈਟ ਬਾਲ। ਹਾਂਜੀ, ਮੈਨੂੰ ਬਹੁਤ ਚਿਰ ਹੋ ਗਿਆ ਉੱਪਰ ਤੇ ਹੁਣ ਚੱਲਦੇ ਹਾਂ ਥੱਲੇ। ਮੇਰੇ ਨੇ ਵੀ ਦੁੱਧ ਲੈਣ ਜਾਣਾ ਸੀ, ਦੋਸਤ ਬੋਲਦੇ ਵਾਰੀ ਦੇ ਕੇ ਜਾ, ਵਾਰੀ ਦੇ ਕੇ ਜਾ, ਤਾਂ ਹੀ ਖੇਡਣ ਲੱਗ ਗਿਆ। ਉਹਦੇ ਬਣਾਈ ਹੈ ਮੈਂ। ਹੁਣ ਚਲੋ, ਉਹ ਪਟਾਕੇ ਵੱਜਣ ਲੱਗ ਗਏ। ਦੀਵਾਲੀ ਤੇ ਕਿੰਨੀ ਦੂਰ ਪਈ ਹੈ। ਮੈਂ ਸਾਡਾ ਸਕੂਲੇ ਪ੍ਰੈਕਟਿਸ ਚੱਲਦੀ ਪਈ ਹੈ, ਐਨੂਅਲ ਸਪੋਰਟਸ ਡੇ ਆਉਣ ਵਾਲਾ ਸਾਡਾ ਅਠਾਰਾਂ ਤਰੀਕ ਨੂੰ ਹੈ। ਚਲੋ ਫਿਰ ਉਦੋਂ ਭੱਜਿਆ ਮੈਂ ਰੇਸ 'ਚ, ਅੱਠ ਸੌ ਮੀਟਰ ਵਾਲੀ 'ਚ, ਦੋ ਸੌ ਮੀਟਰ ਵਾਲੀ 'ਚ ਸਿਲੈਕਟ ਹੋਈ ਸੀ। ਦੇਖਦੇ ਹਾਂ ਫਿਰ ਕੀ ਬਣਦਾ। ਵੈਸੇ ਲੱਤਾਂ ਪੀੜ ਹੋਣ ਲੱਗ ਜਾਂਦੀਆਂ ਨੇ ਇੱਕੋ ਦਮ ਹੀ। ਆਹ ਦੇਖੋ ਮੌਸਮ ਕਿੰਨਾ ਵਧੀਆ ਹੋਇਆ ਪਿਆ ਇੱਥੇ ਦਾ, ਬਹੁਤ ਵਧੀਆ ਠੰਡਾ ਠੰਡਾ ਮੌਸਮ ਹੋ ਗਿਆ ਹੁਣ ਤਾਂ, ਹੁਣ ਇੰਨੀ ਗਰਮੀ ਨਹੀਂ ਹੈਗੀ ਵੈਸੇ। ਤੇ ਸਾਡੀ ਆ ਨਾ ਇੱਕ ਹੋਰ ਗੱਲ, ਸਾਡੀ ਸਿਰਫ ਦੋ ਛੁੱਟੀਆਂ ਨੇ ਤੇ ਮੈਡਮਾਂ ਤੇ ਸਰ ਨੇ ਸਾਨੂੰ ਦੋ ਮਹੀਨਿਆਂ ਵਾਂਗੂ ਕੰਮ ਦੇਤਾ। ਵੇਖ ਲਓ, ਬਹੁਤ ਜ਼ਿਆਦਾ ਕੰਮ ਮਿਲਿਆ ਤੇ ਮੈਂ ਤਾਂ ਹੁਣੇ ਤੋਂ ਸਟਾਰਟ ਕਰਾਂਗੀ। ਦੋ ਦਿਨ ਚ ਵੈਸੇ ਹੋ ਤਾਂ ਜੂਗਾ ਖਤਮ। ਦੇਖਦੇ ਚਲੋ ਹੁਣੇ ਤੋਂ ਸਟਾਰਟ ਕਰ ਲੈਂਦੀ ਹਾਂ। ਮੈਂ ਤਾਂ ਵਰਦੀ ਵੀ ਨਹੀਂ ਚੇਂਜ ਕੀਤੀ ਵੈਸੇ ਵੈਸੇ ਮੈਂ। ਆਹ ਦੇਖੋ ਮੈਨੂੰ ਕਿੰਨੀਆਂ ਕਾਪੀਆਂ ਦਾ ਕੰਮ ਮਿਲਿਆ, ਦਿਖਾਨੀ ਆ ਤੁਹਾਨੂੰ। ਵੈਸੇ ਹੋ ਜੂਗਾ ਮੇਰੇ ਦੋ ਦਿਨਾਂ 'ਚ, ਅੱਜ ਸਟਾਰਟ ਕਰੂੰਗਾ ਮੈਂ ਇੰਨੀਆਂ ਕਾਪੀਆਂ ਦਾ। ਆਹ ਦੇਖੋ ਇੰਨੀਆਂ ਬੁੱਕਾਂ ਨੇ, ਨੋਟ ਬੁੱਕਾਂ ਗਿਣੋ ਤੁਸੀਂ ਕਿੰਨੀਆਂ ਹੋ ਸਕਦੀਆਂ ਨੇ ਇਹ। ਆਹ ਦੇਖੋ, ਆਹ ਦੇਖੋ ਇੰਨੀਆਂ ਬੁੱਕਾਂ, ਇੰਨੀਆਂ ਨੋਟ ਬੁੱਕਾਂ। ਕਮੈਂਟ ਕਰਕੇ ਦੱਸਿਓ ਗਿਣੀਆਂ ਨੇ।
ਆਹ ਦੇਖ ਲਓ, ਰਾਤੀ ਦੇ ਸਵਾ ਸੱਤ ਹੋ ਗਏ ਨੇ, ਠੀਕ ਹੈ, ਤੇ ਇਹਦੀ ਡਰੈਸ ਅਜੇ ਤੇ ਨਹੀਂ ਉਤਰੀ ਹੈਗੀ ਹੈ। ਤੇ ਮੈਂ ਕੁਛ ਕਹਿ ਦਿੰਦੀ ਆ, ਫਿਰ ਇਹ ਗੁੱਸੇ ਹੋ ਜਾਂਦੀ ਹੈਗੀ ਹੈ, ਫਿਰ ਇਹ ਰੋਵਣ ਬਹਿ ਜੂਗੀ। ਇੱਕੋ ਹੀ ਗੱਲ ਆਂਦਾ ਊਂ ਊਂ ਕਰਨ ਦਾ, ਠੀਕ ਹੈ ਨਾ? ਨਵਦੀਪ, ਮੈਂ ਕੀ ਕਹਿੰਦੀ ਆ ਤੈਨੂੰ? ਹੈਂ, ਲਾਈਕ ਕਰੋ। ਹੈਂ, ਕਿੰਨੂੰ? ਤੈਨੂੰ?
ਕੀ ਹੈ?
ਪੁੱਠੇ ਕੰਮ ਨੇ ਸਾਰੇ ਹੀ।
ਲੇਟ ਕੇ ਖਾਣਾ ਚਾਹੀਦਾ ਸਾਰਿਆਂ ਨੂੰ।
ਹਾਂ, ਦੇਖ ਲਓ, ਇਹ ਨਹੀਂ ਮੰਨੋਗੇ ਤਾਂ ਇਹ ਤਾਂ ਲੇਟ ਕੇ ਖਾਣਾ ਚਾਹੀਦਾ।
ਹਾਂਜੀ, ਦੇਖਦੇ ਮੰਮੀ ਨੇ ਅੱਜ ਕੀ ਕੁੱਕਰ ਧਰਿਆ। ਮੈਨੂੰ ਤਾਂ ਕੁਛ ਚਾਹੀਦਾ ਲੱਗਦਾ ਨਹੀਂ ਪਿਆ। ਕੱਦੂ ਹੈਂ, ਦਾਲ। ਯਾਰ, ਕੱਲ ਵੀ ਦਾਲ, ਅੱਜ ਵੀ ਦਾਲ, ਦਾਲ ਦਾਲ ਦਾਲ। ਮੰਮੀ ਜਿੱਥੇ ਰੋਟੀਆਂ ਪਕਾਉਂਦੇ ਪਏ ਨੇ, ਮੇਰੇ ਵਾਸਤੇ ਨਾ ਪਕਾਏਗਾ।
ਕਿਉਂ?
ਦਾਲ।
ਫਿਰ ਕੀ ਹੈ?
ਨਹੀਂ।
ਦਾਲ ਸਹੀ ਹੈ।
ਸਹੀ ਤਾਂ ਹੈਗੀ ਹੈ, ਪਰ ਮੈਂ ਨਹੀਂ ਖਾਂਦੀ।
ਕਿਉਂ ਨਹੀਂ ਖਾਂਦੀ?
ਮੈਨੂੰ ਵਧੀਆ ਨਹੀਂ ਲੱਗਦੀ।
ਨਾ, ਵਧੀਆ ਲੱਗੇਗੀ, ਖਾ ਲਓ।
ਨਾ।
ਰੋਟੀ ਨਹੀਂ ਖਾਵੇਂਗੀ ਤਾਂ ਹੋਰ ਕੀ ਖਾਵੇਂਗੀ ਕੀ?
ਮੈਂ ਨਾ ਸੌਂਗਾ, ਠੀਕ ਹੈ।
ਇੱਧਰ ਆ, ਐਵੇਂ ਨਹੀਂ ਸੋਣਾ।
ਬਾਈ ਜੀ, ਇੱਥੇ ਮੰਮੀ ਕਰਦੇ ਪਏ ਨੇ ਰਾਤ ਦਾ ਡਿਨਰ। ਮੈਂ ਨਹੀਂ ਖਾਂਦੀ ਪਈ।
ਕਿਉਂ ਨਹੀਂ ਖਾਂਦੀ ਵੀ? ਖਾ ਲੈ।
ਨਹੀਂ ਖਾਂਦੀ।
ਨਵਦੀਪ, ਚੰਗੀ ਹੁੰਦੀ ਦਾਲ, ਵਧੀਆ।
ਨਹੀਂ ਖਾਂਦੀ। ਉਹ ਵੀ ਸੱਚੀ ਮੈਨੂੰ ਭੁੱਖ ਤਾਂ ਹੈਗੀ ਨਹੀਂ ਹੈਗੀ। ਕਈ ਰਾਤ ਨੂੰ ਬਾਰਾਂ ਵਜੇ ਉੱਠ ਕੇ ਖਾ ਲੂੰਗੀ ਮੈਂ।
ਗਾਇਜ਼, ਆਪਣਾ ਖਾਣਾ ਪੀਣਾ ਹੋ ਗਿਆ ਤੇ ਆਪਾਂ ਹੁਣ ਸੌਣ ਵਾਸਤੇ ਆ ਰੈਡੀ, ਤੇ ਵਲੌਗ ਕਰਾਂਗੇ ਐਡਿਟ, ਉਸ ਤੋਂ ਬਾਅਦ ਸੌਵਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਹੋਵੇ ਤਾਂ like, share, comment, subscribe ਜ਼ਰੂਰ ਕਰਿਓ।
Like, share, comment, subscribe ਜ਼ਰੂਰ ਕਰਿਓ।
ਮਿਲਦੇ ਹਾਂ ਨੈਕਸਟ ਵਲੌਗ 'ਚ।
ਬਾਏ।
ਬਾਏ।